ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੁਣੌਤੀ برداشت ਨਹੀਂ ਹੈ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਤਾਂ ਫਟਾ ਬਿਆਨ ਸਾਹਮਣੇ ਆਇਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ ਇੱਕ ਪ੍ਰੈਸ ਕਾਨਫਰੰਸ ਰੋਨ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਰਵੱਈਏ ਤੇ ਗੰਭੀਰ ਸਵਾਲ ਖੜੇ ਕਰਦੇ ਆ ਕਿਹਾ ਕਿ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ ਸਿੱਖ ਰਹਿਤ ਮਰਿਆਦਾ ਨੂੰ ਚੁਣੌਤੀ ਦੇਣਾ ਕਿਸੇ ਵੀ ਸੂਰਤ ਵਿੱਚ برداشت ਨਹੀਂ ਕੀਤਾ ਜਾਵੇਗਾ ਜਥੇਦਾਰ ਸਾਹਿਬ ਨੇ ਕਿਹਾ ਕਿ ਫੁਲਕਾ ਸਾਹਿਬ ਨਾਲ ਸੰਬੰਧਿਤ ਸਾਨੂੰ ਪੰਜਾਬ ਤੋਂ ਬਾਹਰ ਤਫਦੀਲ ਕੀਤਾ ਜਾ ਰਿਹਾ ਪਰ ਪੰਜਾਬ ਸਰਕਾਰ ਦਾ ਇਸ ਦਾ ਢੰਗ ਨਾਲ ਵਿਰੋਧ ਨਹੀਂ ਕਰ ਰਿਹਾ ਉਹਨਾਂ ਕਿਹਾ ਕਿ ਜਦੋਂ ਹਾਈ ਕੋਰਟ ਵੱਲੋਂ ਪੰਜਾਬ ਦੇ ਮਾਹੌਲ ਨੂੰ ਖਰਾਬ ਦੱਸਿਆ ਜਾਂਦਾ ਹੈ ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਸ ਨੂੰ ਮਜ਼ਬੂਤੀ ਨਾਲ ਕੰਟਰੋਲ ਦੇ ਵਿੱਚ ਕਰਨ ਨਾ ਕੇ ਛੁੱਪ ਰਹੇ ਹਨ ਤੇ ਹਾਲਾਂਕਿ ਦੱਸੀਏ ਕਿ ਰਵਈਆ ਪੰਜਾਬ ਵਿੱਚ ਬਦਨਾਮ ਕਰਨ ਵਾਲਾ ਉਹਨਾਂ 2017 16 ਦੌਰਾਨ ਮੋੜ ਨੇੜੇ ਹੋਏ ਬੰਬ ਧਮਾਕੇ ਨੂੰ ਅਤਵਾਦੀ ਘਟਨਾ ਘਰਾਰ ਦਿੰਦੇ ਆ ਕਿਹਾ ਕੇ ਇਸ ਵਿੱਚ 7 ਨਿਰਦੋਸ਼ ਲੋਕਾਂ ਦੀ ਜਾਨ ਗਈ ਹੈ ਜਿਨ੍ਹਾਂ ਵਿੱਚ 5 ਬੱਚੇ ਸਨ ਜਥੇਦਾਰ ਗੜਗਾਚ ਨੇ ਦੱਸਿਆ ਉਹ ਖੁਦ ਪ੍ਰਭਾਵਿਤ ਪਰਿਵਾਰਾਂ ਨੂੰ ਮਿਲ ਕੇ ਆਏ ਨੇ ਤੇ ਉਹਨਾਂ ਤੱਕ ਰਣਦੀਪ ਸਿੰਘ ਨਾਂ ਦੇ ਨਵਾਲਕ ਬੱਚੇ ਦਾ ਸਕੂਲੀ ਬੈਗ ਉਸਦੇ ਮਾਪਿਆਂ ਵੱਲੋਂ ਸੰਭਾਲ ਕੇ ਰੱਖਿਆ ਗਿਆ ਉਸ ਨੂੰ ਵੇਖ ਕੇ ਪਰਿਵਾਰ ਅਜੇ ਵੀ ਰੋਂਦਾ ਉਹਨਾਂ ਕਿਹਾ ਕਿ ਐਨਆਈਏ ਜਾਂਚ ਵਿੱਚ ਖੜਕਾ ਕਮਿਸ਼ਨ ਦੀ ਰਿਪੋਰਟ ਦੇ ਬਾਵਜੂਦ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਜਥੇਦਾਰ ਸਾਹਿਬ ਨੇ ਜਿਹੜੀ ਵਿਧਵੀ ਮਾਮਲੇ ਅਤੇ ਹੋਰ ਸਬੰਧਤ ਕੇਸਾਂ ਦੇ ਵਿੱਚ ਵੀ ਸਰਕਾਰ ਤੇ ਲਾਪਰਵਾਹੀ ਦੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਦੋਸ਼ੀਆਂ ਨੂੰ ਪੰਜਾਬ ਵਿੱਚ ਪੇਸ਼ ਕਰਨ ਤੋਂ ਬਚਿਆ ਜਿਹੜਾ ਰਹਿਣਾ ਚਾਹੀਦਾ ਔਰ ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿੱਖ ਰਹਿਤ ਮਰਿਆਦਾ ਗੁਰੂ ਕੀ ਗੋਲਾਕ ਅਤੇ ਦਸਵੰਤ ਦੀ ਪਰੰਪਰਾ ਬਾਰੇ ਕੀਤੀਆਂ ਗਈਆਂ ਟਿੱਪਣੀਆਂ ਤੇ ਵੀ ਤਿੱਖੀ ਪ੍ਰਤੀਕਿਰਿਆ ਜ਼ਾਹਰ ਕੀਤੀ ਆ ਜਥੇਦਾਰ ਗੜਗਾਜ ਉਹਨਾਂ ਨੇ ਕਿਹਾ ਕਿ ਰਹਿਤ ਮਰਿਆਦਾ ਕਿਸੇ ਇੱਕ ਜਥੇਦਾਰ ਦੀ ਨਹੀਂ ਸਗੋ ਪੂਰੇ ਪੰਥ ਦੀ ਬਣਾਈ ਹੋਈ ਹੈ ਇਸ ਨੂੰ ਤਿਆਰ ਕਰਨ ਵਿੱਚ ਦਿਹਾਕੇ ਲੱਗੇ ਹਨ ਗੋਲਾਕਾਂ ਬਾਰੇ ਕੀਤੀਆਂ ਗਈਆਂ ਟਿੱਪਣੀਆਂ ਸਿੱਖਾ ਦੀ ਸ਼ਰਧਾ ਤੇ ਸਿੱਧਾ ਹਮਲਾ ਹਨ ਔਰ ਤੇ ਉਹਨਾਂ ਦੱਸਿਆ ਕਿ ਮੁੱਖ ਮੰਤਰੀ ਨਾਲ ਜੁੜੀ ਵੀ ਇੱਕ ਵਿਵਾਦਿਤ ਵੀਡੀਓ ਸੰਬੰਧੀ ਸ਼ਿਕਾਇਤਾਂ ਨੇ ਸ਼ਿਕਾਇਤਕਤ ਸਾਹਿਬ ਕੋਲ ਪਹੁੰਚੀਆਂ ਹਨ ਜਿਸ ਦੀ ਜਾਂਚ ਲਗਾਤਾਰ ਕਰਵਾਈ ਜਾਵੇਗੀ ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਜ ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਤਾਂ ਕੀ ਕੁਝ ਪੂਰੀ ਮਾਮਲਾ ਤੁਸੀਂ ਸੁਣ ਸਕਦੇ ਹੋ 2025 ਦੇ ਵਿੱਚ ਜੋ 2015 ਦੇ ਵਿੱਚ ਵੱਖ-ਵੱਖ ਥਾਵਾਂ ਤੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀਆਂ ਬੇਅਦਬੀਆਂ ਹੋਈਆਂ ਉਹਦੇ ਜਿਹੜੇ ਕੇਸ ਪਹਿਲਾਂ ਫਰੀਦਕੋਟ ਸੀ ਬਠਿੰਡੇ ਸੀ ਜਾਂ ਮੋਗੇ ਸੀ ਉਹ ਜਿਹੜੇ ਕੇਸ ਇਥੋਂ ਚੱਲਦੇ ਸੀ ਤੇ ਨਾਲ ਵੀ ਗੱਲਬਾਤ ਹੋਈ ਉਹ ਜਿਹੜੇ ਕੇਸ ਹੀ ਪੰਜਾਬ ਤੋਂ ਆਪਾਂ ਸਭ ਜਾਣਦੇ ਆਂ ਵੀ ਟਰਾਂਸਫਰ ਕਰਕੇ ਬਾਹਰ ਭੇਜਣ ਦੀ ਗੱਲ ਚੱਲੀ ਫੂਲਕਾ ਸਾਹਿਬ ਉਹਨਾਂ ਕੇਸਾਂ ਦੇ ਵਿੱਚ ਪੇਸ਼ ਹੋਏ ਔਰ ਹਾਈ ਕੋਰਟ ਨੇ ਆਪਣੀ ਇੱਕ ਜਜਮੈਂਟ ਦਿੱਤੀ ਪਈ ਪੰਜਾਬ ਦੇ ਵਿੱਚ ਕਿਉਂਕਿ ਮਾਹੌਲ ਖਰਾਬ ਆ ਇਸ ਕਰਕੇ ਜਿਹੜੇ ਡੇਰਾ ਪ੍ਰੇਮੀਆਂ ਦੇ ਕੇਸ ਆ ਬੇਅਦਬੀ ਨਾਲ ਸੰਬੰਧਤ ਇਹ ਸਾਰੇ ਦੇ ਸਾਰੇ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਜਾਂਦੇ ਤੇ ਫੂਲਕਾ ਸਾਹਿਬ ਜਿਹੜੇ ਬੰਦੇ ਪੀੜਤਾ ਉਹਨਾਂ ਵੱਲੋਂ ਫਿਰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਏ ਔਰ ਕਾਫੀ ਵਾਰੀ ਉਹ ਪੇਸ਼ ਹੋਏ ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਪੇਸ਼ ਨਹੀਂ ਹੋਇਆ ਫੂਲਕਾ ਸਾਹਿਬ ਨੇ ਆਪ ਕੋਸ਼ਿਸ਼ ਕਰਕੇ ਪਹਿਲਾ ਸਤੰਬਰ ਦੇ ਵਿੱਚ 2025 ਫਿਰ ਅਕਤੂਬਰ 2025 ਉਹਨਾਂ ਕੇਸਾਂ ਦੇ ਉੱਤੇ ਸੁਪਰੀਮ ਕੋਰਟ ਤੋਂ ਸਟੇ ਦਵਾਈ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਕਿਹੜੇ ਕੇਸ ਆ 2015 ਦੇ ਵਿੱਚ ਜਿਹੜੀ ਧੰਨਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਜੇ ਪਾਤਸ਼ਾਹੀ ਬਰਗਾੜੀ ਦੇ ਵਿੱਚ ਬੇਅਦਬੀ ਹੁੰਦੀ ਆ ਔਰ ਇਹ ਕੇਸ ਜਿਹੜੇ ਰਜਿਸਟਰ ਹੁੰਦੇ ਆ ਉਹਦੇ ਤੋਂ ਬਾਅਦ ਕੁਝ ਸਾਲ ਪਹਿਲਾਂ ਜਿਹੜਾ ਪ੍ਰਦੀਪ ਕਲੇਰ ਆ ਜਿਹੜਾ ਕਿ ਡੇਰਾ ਪ੍ਰੇਮੀ ਸੀ ਉਹਨੂੰ ਫੜਿਆ ਗਿਆ ਔਰ ਉਹਨੇ ਕੋਰਟ ਦੇ ਵਿੱਚ ਕਿਹਾ ਵੀ ਮੈਂ ਮਤਲਬ ਸਾਰਾ ਸੱਚ ਦੱਸਦਾ ਔਰ ਉਹਦੇ ਵਿੱਚ ਉਹਨੇ ਕਿਹਾ ਵੀ ਇਹ ਜਿਹੜੀਆਂ ਵੀ ਬੇਦਬੀਆਂ ਹੋਈਆਂ ਇਹ ਹਨੀਪਰੀਦ ਦੇ ਕਹਿਣ ਤੇ ਤੇ ਡੇਰਾ ਜਿਹੜਾ ਮੁਖੀ ਆ ਉਹਦੇ ਕਹਿਣ ਦੇ ਉੱਤੇ ਹੋਈਆਂ ਉਹਦੇ ਵਿੱਚ ਉਹਨੇ ਕੁਝ ਬੰਦਿਆਂ ਦੇ ਜਿਹੜੇ ਨਾਮ ਅਹੀਂ ਉਹ ਵੀ ਲੈ ਤੋ ਪ੍ਰਦੀਪ ਕਲੇਰ ਇਸ ਮਾਮਲੇ ਦੇ ਵਿੱਚ ਸਰਕਾਰੀ ਗਵਾਹ ਵੀ ਬਣਿਆ ਔਰ ਅੱਜ ਤੱਕ ਇੱਕ ਤਾਂ ਪੰਜਾਬ ਸਰਕਾਰ ਨੇ ਅਜੇ ਤੱਕ ਹਨੀਪ੍ਰੀਤ ਨੂੰ ਅਰੈਸਟ ਨਹੀਂ ਕੀਤਾ ਪੰਜਾਬ ਚ ਨਹੀਂ ਲਿਆਂਦਾ ਜਦੋਂ ਕਿ ਉਹਦੇ ਖਿਲਾਫ ਕੇਸ ਦਰਜ ਆ ਬੇਅਦਬੀ ਦਾ ਜਿਹੜਾ ਡੇਰਾ ਮੁਖੀ ਆ ਗੁਰਮੀਤ ਰਾਮ ਰੀਮ ਉਹਨੂੰ ਅਰੈਸਟ ਕਰਕੇ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਔਰ ਜਦੋਂ ਹਰਿਆਣੇ ਨੇ ਕਿਹਾ ਵੀ ਪੀ ਇਹਨੂੰ ਉੱਥੇ ਜਾਣ ਨੂੰ ਇਹਦੇ ਨੂੰ ਖਤਰਾ ਪਰ ਸਰਕਾਰ ਨੇ ਉਹਦੇ ਕੋਈ ਪਰਵਾਹੀ ਨਹੀਂ ਕੀਤੀ ਤਾਂ ਮੇਰਾ ਸਵਾਲ ਪੰਜਾਬ ਸਰਕਾਰ ਨੂੰ ਸਿੱਧਮ ਸਿੱਧਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਮਸਲੇ ਦੇ ਉੱਤੇ ਬੜੀ ਗੱਲਬਾਤ ਪਹਿਲਾਂ ਵੀ ਚੱਲੀ ਆ ਅੱਜ ਤਾਂ ਜਿਹੜਾ ਇਹ ਬਰਗਾੜੀ ਬੇਅਦਬੀ ਹੋਈ ਪ੍ਰਦੀਪ ਕਲੇਰ ਦੀ ਉਹਦੇ ਵਿੱਚ ਕੋਰਟ ਦੇ ਵਿੱਚ ਗਵਾਹੀ ਫੇਰ ਉਹ ਨਿਹਾਨੀਪਰੀ ਦਾ ਨਾਮ ਲਿਆ ਪਰ ਅਜੇ ਤੱਕ ਪੰਜਾਬ ਸਰਕਾਰ ਦੀ ਕੀ ਮਜਬੂਰੀ ਆ ਕਿ ਉਹਨੇ ਜਿਹੜਾ ਡੇਰਾ ਮੁਖੀ ਆ ਤੇ ਹਾਨੀਪਰੀ ਤੋਂ ਉਹਨੂੰ ਗ੍ਰਿਫਤਾਰ ਕਰਕੇ ਪੰਜਾਬ ਚ ਨਹੀਂ ਲੰਦਾ ਦੂਜਾ ਜਦੋਂ ਪੰਜਾਬ ਤੋਂ ਕੇਸ ਤਬਦੀਲ ਕਰਕੇ ਦੂਜੇ ਪਾਸੇ ਲਜਾਏ ਜਾ ਰਹੇ ਆ ਔਰ ਪੰਜਾਬ ਸਰਕਾਰ ਦਾ ਕੋਈ ਸੀਨੀਅਰ ਵਕੀਲ ਪੇਸ਼ ਹੀ ਨਹੀਂ ਹੋ ਰਿਹਾ ਪੁਲਕਾ ਸਾਹਿਬ ਹੋ ਰਿਹਾ ਆ ਔਰ ਜੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਪੇਸ਼ ਨਹੀਂ ਹੋਊਗਾ ਇਹ ਕੇਸ ਬੇਅਦਬੀ ਦੇ ਸਾਰੇ ਪੰਜਾਬ ਤੋਂ ਬਾਹਰ ਚਲ ਜਾਣੇ ਆ ਇਹਦੇ ਵਿੱਚ ਨੁਕਸਾਨ ਕਿਹਦਾ ਤੋਂ ਪੰਜਾਬ ਸਰਕਾਰ ਜਿਹੜੀ ਆਪਣੀ ਨੀਤੀ ਬਦਲੇ ਕਿਉਂਕਿ ਜਦੋਂ ਜਿਹੜੇ ਸੰਧਵਾਵਾ ਸਪੀਕਰ ਇਹਨਾਂ ਨੇ ਵੀ ਵਾਰ-ਵਾਰ ਕਿਹਾ ਹੈ ਕਿ ਬੇਅਦਬੀ ਦਾ ਇਨਸਾਫ 24 ਘੰਟੇ ਅੰਦਰ ਦੇਵਾਂਗੇ ਇਨਸਾਫ ਕਿੱਥੇ ਆ ਔਰ ਕਿਉਂ ਨਹੀਂ ਦਿੱਤਾ ਤੋਂ ਅਕਾਲ ਤੱਕ ਸਭ ਤੇ ਸਾਰਾ ਮਸਲਾ ਵਾਜ ਤੇ ਆਪਾਂ ਵਿਚਾਰ ਵੀ ਕਰ ਰਹੇ ਆ ਅਰ ਸੰਬੰਧਿਤ ਧਿਰਾਂ ਨੂੰ ਪੁੱਛਿਆ ਜਾ ਸਕਦਾ ਵੀ ਤੁਸੀਂ ਇਹ ਮਾਮਲੇ ਤੇ 2015 ਦਾ ਜਿਹੜਾ ਬਰਗਾੜੀ ਦਾ ਬੇਅਦਬੀ ਕੇਸ ਆ ਇਹਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਨੂੰ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਤੇ ਉੱਤੇ ਤੁਸੀਂ ਕੀ ਕੀਤਾ ਫੇਰ ਇਹ ਕੇਸ ਪੰਜਾਬ ਤੋਂ ਬਾਹਰ ਤਬਦੀਲ ਹੋ ਰਿਹਾ ਆ ਫੁਲਕਾ ਸਾਹਿਬ ਲੜ ਰਿਹਾ ਆ ਤੇ ਪੰਜਾਬ ਸਰਕਾਰ ਕਿਉਂ ਨਹੀਂ ਲੜਦੀ ਜਦੋਂ ਹਾਈ ਕੋਰਟ ਇਹ ਕਹ ਰਹੀ ਪੰਜਾਬ ਦਾ ਮਾਹੌਲ ਖਰਾਬ ਆ ਤੇ ਪੰਜਾਬ ਸਰਕਾਰ ਉਹਨੂੰ ਕਾਊਂਟਰ ਕਿਉਂ ਨਹੀਂ ਕਰ ਰਹੀ ਇਹ ਪੰਜਾਬ ਨੂੰ ਬਦਨਾਮ ਕਰ ਰਿਹਾ ਦੂਜੀ ਗੱਲ ਉਹਨਾਂ ਹੀ ਸਮਿਆਂ ਦੇ ਵਿੱਚ 2000 ਤੇ 17 ਦੇ ਵਿੱਚ ਇੱਕ ਆਪਣਾ ਮੋੜ ਮੋੜ ਦੇ ਵਿੱਚ ਅੱਤਵਾਦੀ ਬੰਬ ਧਮਾਕਾ ਹੋਇਆ ਉਹਨੂੰ ਅੱਤਵਾਦੀ ਘਟਨਾ ਹੀ ਕਵਾਂਗੇ ਉਹਦੇ ਵਿੱਚ ਜਿਹੜੇ 7 ਬੰਦੇ ਸੀ ਉਹਦੇ ਚ 5 ਬੱਚੇ ਸੀ ਤੇ 7 ਜਿਹੜੇ ਆ ਉਹ ਟੋਟਲ 7 ਸੀ ਉਹ ਜਿਹੜੇ ਬੰਦੇ ਸੀ ਉਹ ਇੱਥੇ ਚੜਾਈ ਕਰ ਗਏ ਉਹਨਾਂ ਦੇ ਨਾਂ ਹੀ ਵਰਖਾ ਰਾਣੀ ਅੰਕੁਸ਼ ਸਿੰਘਲਾ ਰਿਪਨਦੀਪ ਸਿੰਘ ਸੌਰਵ ਸਿੰਘਲਾ ਜਾਪ ਸਿਮਰਨ ਸਿੰਘ ਅਸ਼ੋਕ ਕੁਮਾਰ ਹਰਪਾਲ ਸਿੰਘ ਪਾਲੀ ਇਹ ਜਿਹੜੇ ਬੰਦੇ ਸੀ ਉੱਥੇ ਵਿਚਾਰੇ ਮਾਰੇ ਗਾ ਇਹਦੇ ਵਿੱਚੋਂ ਜਿਹੜਾ ਰਿਪਨਦੀਪ ਸਿੰਘ ਹੀ ਇਹ ਛੋਟਾ ਜਿਹਾ ਬੱਚਾ ਹੈ ਅਰੇ ਮੌੜ ਪਿੰਡ ਦੇ ਨੇੜੇ ਰਹਿੰਦਾ ਸੀ ਤੇ ਮੌੜ ਪਿੰਡ ਤੋਂ ਉਹਨਾਂ ਨੇ ਮੌੜ ਤਾਂ ਲਿਆਂਦਾ ਹੀ ਵੀ ਕਿ ਚੰਗੇ ਸਕੂਲ ਬੱਚੇ ਨੂੰ ਪੜ੍ਹਾ ਲਾਂਗੇ ਮੈਂ ਇਹਨਾਂ ਸਬੰਧਤ ਪਰਿਵਾਰਾਂ ਨੂੰ ਪਿਛਲੇ ਦਿਨਾਂ 'ਚ ਮਿਲਿਆ ਸੀ ਮਹੀਨੇ 'ਚ ਇਹ ਪਰਿਵਾਰਾਂ ਨੇ ਰਿਪਨਦੀਪ ਸਿੰਘ ਦਾ ਜੇ ਤੱਕ ਪਰਿਵਾਰ ਨੇ ਜਿਹੜਾ ਬਸਤਾਂ ਦਾ ਕਿਤਾਬਾਂ ਵਾਲਾ ਬੈਗ ਉਹ ਸੰਭ ਕੇ ਰੱਖਿਆ ਆ ਉਹ ਬੈਠ ਨੂੰ ਵੇਖ ਕੇ ਰੋਂਦੇ ਆ ਔਰ ਇਸ ਘਟਨਾ ਨੂੰ ਉਸ ਵੇਲੇ ਜਿਹੜੇ ਖਟੜਾ ਸਾਹਿਬ ਹੀ ਇਹਨਾਂ ਨੇ ਅੱਤਵਾਦੀ ਘਟਨਾ ਵੀ ਕਿਹਾ ਤੇ ਕਿਹਾ ਵੀ ਇਹਦੀਆਂ ਤਾਰਾ ਡੇਰਾ ਸਿਰਸਾ ਦੇ ਨਾਲ ਜੁੜੀਆਂ ਆਈਆਂ ਇਹ ਐਨਆਈਏ ਦੀ ਜਿਹੜੀ ਟੀਮ ਹੀ ਉਹਨੇ ਵੀ ਜਾਂਚ ਇਹਦੀ ਕੀਤੀ ਪਰ ਅੱਜ ਤੱਕ ਇਹ ਜਿਹੜੀ ਸਾਡੀ ਪੰਜਾਬ ਸਰਕਾਰ ਆ ਇਹਨਾਂ ਨੇ ਉਹ ਜਿਹੜੇ ਦੋਸ਼ੀ ਆ ਜਿਨ੍ਹਾਂ ਦੇ ਪਰਚੇ ਦਰਜ ਹੋਏ ਇਹਨਾਂ ਨੂੰ ਗ੍ਰਿਫਤਾਰੀ ਨਹੀਂ ਕੀਤਾ ਸੱਤ ਬੰਦਿਆਂ ਦਾ ਉੱਥੇ ਜਿਹੜੇ ਬੰਦੇ ਜਿਹੜੇ ਉੱਥੇ ਮਾਰੇ ਗਏ ਦੀਪਨਦੀਪ ਸਿੰਘ ਛੋਟਾ ਜਿਹਾ ਪਚੰਗੀ ਹੀ ਇੱਕ ਬੱਚਾ ਸੀ ਉਹਦਾ ਬੈਗ ਅਜੇ ਤੱਕ ਮਾਪਿਆਂ ਨੇ ਸੰਭਿਆ ਬੈਗ ਵੇਖ ਕੇ ਰੋਂਦੇ ਆ ਔਰ ਇਹਨਾਂ ਬੰਦਿਆਂ ਦੇ ਜਿਹੜੇ ਦੋਸ਼ੀ ਆ ਔਰ ਕਿਉਂਕਿ ਉਹ ਵੇਲੇ ਖਟੜੇ ਕਮਿਸ਼ਨ ਦੀ ਜਿਹੜੀ ਰਿਪੋਰਟ ਹੀ ਉਹਦੇ ਵਿੱਚ ਇਹੋ ਹੀ ਹੈਗਾ ਸੀ ਕਿ ਇਹਦੀਆਂ ਤਾਰਾਂ ਡੇੜੀਆਂ ਆ ਇਹ ਡੇਰਾ ਸਰਸਾ ਦੇ ਨਾਲ ਜੁੜੀਆਂ ਉਹ ਬੰਦੇ ਅਜੇ ਤੱਕ ਨਹੀਂ ਫੜੇ ਗਾ ਤਾਂ ਪੰਜਾਬ ਸਰਕਾਰ ਸਬੰਧਤ ਲੋਕਾਂ ਨੂੰ ਨਿਆਂ ਕਿਉਂ ਨਹੀਂ ਦਿੰਦੀ ਇਹ ਸਾਡਾ ਸਿੱਧਮ ਸਿੱਧਾ ਸਵਾਲ ਆ ਔਰ ਇਹਨਾਂ ਨੂੰ ਜਿਹੜਾ ਇਹ ਨਿਆਂ ਆ ਉਹ ਦੇਣਾ ਚਾਹੀਦਾ ਵਾ ਦੋਰਾ ਕਿਰਦਾਰ ਨਹੀਂ ਚਾਹੀਦਾ ਇੱਕ ਤੇ ਬੇਅਦਬੀ ਵਾਲੇ ਮਸਲਿਆਂ 'ਚ ਪੰਜਾਬ ਸਰਕਾਰ ਸੁਪਰੀਮ ਕੋਰਟ ਪੇਸ਼ ਨਹੀਂ ਹੋ ਰਹੀ ਅ ਦਸੰਬਰ ਦੇ ਅਖੀਰ ਤੇ ਗੱਲ ਹੋਈ ਫੁਲਕਾ ਸਾਹਿਬ ਉੱਥੇ ਜਾ ਰਿਹਾ ਸਾਰੇ ਕੇਸ ਤਬਦੀਲ ਕੀਤੇ ਜਾ ਰਿਹਾ ਔਰ ਬਰਗਾੜੀ ਮਾਮਲੇ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਬੇਅਦਬੀ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਪੰਜਾਬ 'ਚ ਪੰਜਾਬ ਸਰਕਾਰ ਲਿਆ ਹੀ ਨਹੀਂ ਰਹੀ ਭੱਜ ਰਹੀ ਆ ਵਾਦਾ ਕੀਤਾ ਸੀ ਔਰ ਜਿਹੜਾ ਮੌੜਕਾਂਡ ਆ ਮੌੜਕਾਂਡ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਦੇਖੋ ਪਲਦੀਪ ਸਿੰਘ ਗੜਗੱਜ ਮੇਰੇ ਤੋਂ ਪਹਿਲਾ ਗਿਆਨੀ ਰੁਗਵੀਰ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਹਰਪ੍ਰੀਤ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਗੁਰਬਚਨ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਜੋਗਿੰਦਰ ਸਿੰਘ ਦੀ ਵਿਦਵਾਨਤੀ ਔਰ ਉਹਦੇ ਤੋਂ ਪਹਿਲਾ ਹੋਰ ਸਾਡੇ ਸਿੰਘ ਸਾਹਿਬ ਇਹ ਆਕਾਲ ਤੱਕ ਸਾਹਿਬ ਤੇ ਬੰਦੇ ਜਥੇਦਾਰ ਬਦਲਦੇ ਰਹਿੰਦੇ ਕੋਈ ਵੱਡੀ ਗੱਲ ਨਹੀਂ ਪਰ ਜਿਹੜੀ ਆਕਾਲ ਤਖਤ ਸਾਹਿਬ ਦੀ ਸਰਵੋਚਤਾ ਤੇ ਉਹਦੀ ਜਿਹੜੀ ਮਾਣ ਮਰਿਆਦਾ ਇਸ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ ਖਾਸ ਕਰਕੇ ਜਦੋਂ ਕੋਈ ਸੱਤਾਧਾਰੀ ਧਿਰ ਦੇ ਵਿੱਚ ਹੋਵੇ ਔਰ ਪਿਛਲੇ ਦਿਨੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪੀਸੀ ਦੇ ਵਿੱਚ ਉਹ ਮਸਲਾ ਕੋਈ ਵੀ ਨਹੀਂ ਸਾਡਾ ਸਿੱਖਾਂ ਦਾ ਅੰਟਰਨਲ ਮਸਲਾ ਹੈ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਖਰੀਦਾਨ ਕੀਤਾ ਫਿਰ ਅ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ ਫਿਰ ਲੈ ਸਾਈਂ ਧਾਰੀ ਕਰੋ ਜੇ ਉਹ ਘਰ ਵਿੱਚ ਗੀਤ ਨਹੀਂ گا ਸਕਦੇ ਫਿਰ ਉਹਨਾਂ ਉਹਨਾਂ ਦੇ ਗੋਲ ਕਾਂ ਚ ਪੈਸੇ ਵੀ ਉਹਨਾਂ ਨੇ ਕਿਉਂ ਲੈਣੇ ਆ ਫਿਰ ਉਹ ਵੀ ਪਾਬੰਦੀ ਲਾ ਦੋ ਵੀ ਪੱਤੇ ਜਿਹੜਾ ਮਾਥਾਂ ਟੇਸਰ ਮਨ ਲੱਕ ਕਿਹੜੀ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ ਇਹ ਮਰਿਆਦਾ ਕਿੱਥੋਂ ਨਵੀਂ-ਨਵੀਂ ਰੋਜ਼ ਲਿਆ ਕੇ ਇਹ ਕਿ ਜਥੇਦਾਰ ਦੀ ਇੱਕ ਦੀ ਨਹੀਂ ਬਣਾਈ ਇਹ ਪੰਥ ਦੀ ਬਣਾਈ ਔਰ ਤਕਰੀਬਨ 30 ਸਾਲ ਲੱਗੇ ਇਸ ਪੰਥਕ ਸਿੱਖ ਰਹਿਤ ਮਰਿਆਦਾ ਨੂੰ ਬਣਾਉਂਦਿਆਂ ਕਿੰਨਾ-ਕਿੰਨਾ ਨੇ ਬਣਾਈ ਇਹ 100 ਸਾਲ ਪਹਿਲਾਂ ਦੀ ਬਣੀ ਹੋਈ ਆ ਸ਼ਾਇਦ ਇਹ ਕਿਉਂਕਿ ਇਹਨਾਂ ਬੰਦਿਆਂ ਨੂੰ ਧਾਰਮਿਕ ਮਾਮਲਿਆਂ ਦਾ ਕੁਝ ਪਤਾ ਤੇ ਹੈ ਨਹੀਂ ਐਵੇਂ ਬੋਲੀ ਜਾਂਦੇ ਆ ਇਹਦੇ ਵਿੱਚ ਪੰਥ ਨੇ ਸੇਖ ਰਹਿਤ ਮਰਿਆਦਾ ਨੂੰ ਬਣਾਇਆ ਕਾਲ ਤੱਕ ਸਭ ਤੋਂ ਜਾਰੀ ਹੁੰਦੀ ਆ ਔਰ ਜਿਹੜੀ ਉਹ ਗੱਲ ਕਹਿ ਰਿਹਾ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਆਉਂਦੇ ਆ ਨਵੀਂ ਨਵੀਂ ਮਰਿਆਦਾ ਕਿੱਥੋਂ ਜਥੇਦਾਰ ਲਈ ਆਉਂਦਾ ਇਹ ਆ ਮਰਿਆਦਾ ਆ ਲਿਖਿਆ ਹੋਇਆ ਇਹਦੇ ਵਿੱਚ ਜਿਹੜੀ ਮਾਦ ਤੇ ਉਹਨੇ ਸਵਾਲ ਕੀਤਾ ਸੇਖ ਰਹਿਤ ਮਰਿਆਦਾ ਚ ਲਿਖਿਆ ਔਰ ਇਹ ਜਿਹੜਾ ਭਗਵੰਤ ਮਾਨ ਦਾ ਚੈਲੰਜ ਆ ਉਹ ਮिन्नੂ ਨਹੀਂ ਆ ਉਹ ਚੈਲੰਜ ਆ ਸੇਖ ਰਹਿਤ ਮਰਿਆਦਾ ਨੂੰ ਉਹ ਚੈਲੰਜ ਆ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵੋੱਚਤਾ ਨੂੰ ਔਰ ਨਾਲ ਹੀ ਇਹਨੇ ਇੱਥੇ ਵੀ ਗੱਲ ਕਹੀ ਕਿ ਗੋਲਕਾਂ ਦੇ ਵਿੱਚ ਮੋਨੇ ਬੰਦਿਆਂ ਦੇ ਪੈਸੇ ਨਾ ਪਾਓ ਇਹਦੇ ਤੋਂ ਪਹਿਲਾਂ ਇਹ ਲਗਾਤਾਰ ਜਨਵਰੀ ਦੇ ਵਿੱਚ ਪਿਛਲੇ ਸਾਲ ਗੋਲਕਾਂ ਦੀ ਗੱਲ ਕੀਤੀ ਫੇਰ ਜੂਨ ਦੇ ਵਿੱਚ ਗੱਲ ਕੀਤੀ ਫੇਰ ਨਵੰਬਰ ਦੇ ਵਿੱਚ ਗੱਲ ਕੀਤੀ ਕਿ ਗੋਲਕਾਂ 'ਚ ਪੈਸੇ ਨਾ ਪਾਓ ਜਾਂ ਆਹ ਬੰਦੇ ਪੈਸੇ ਨਾ ਪਾਉਣ ਹੁਣ ਗੋਲਕ ਕੀ ਆ ਗੁਰੂ ਸਾਹਿਬ ਦੇ ਵੇਲੇ ਤੋਂ ਹੀ ਸਿੱਖ ਦਸਵੰਦ ਦਿੰਦੇ ਆ ਆਪਣੀ ਸ਼ਰਧਾ ਭਾਵਨਾ ਦੇ ਨਾਲ ਕੋਈ ਗੋਲਕ ਦੇ ਵਿੱਚ ਪੈਸੇ ਪਾਉਂਦਾ ਔਰ ਗੋਲਕ ਨੂੰ ਇਹਨੇ ਟਾਰਗੇਟ ਕੀਤਾ ਇਹਨੇ ਵੀ ਕਿਹਾ ਵੀ ਇਹਨੂੰ ਚੁੱਕ ਦੋ ਇਹ ਇਹ ਵੀ ਮਸਲਾ ਹੈਗਾ ਫਿਰ ਇਹਨੇ ਸਿੱਖ ਰਹਿਤ ਮर्यादा ਨੂੰ ਚੈਲੰਜ ਕੀਤਾ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਚੈਲੰਜ ਕੀਤਾ ਫਿਰ ਇਹਦੀ ਇੱਕ ਵੀਡੀਓ ਦੇ ਸੰਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਅਕਾਲ ਤਖਤ ਸਾਹਿਬ ਔਰ ਬੜੇ ਜ਼ਿੰਮੇਵਾਰ ਬੰਦਿਆਂ ਦੀਆਂ ਸ਼ਿਕਾਇਤਾਂ ਇੱਕ ਵੀਡੀਓ ਦੇ ਵਿੱਚ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਿਆ ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਕੋਲ ਜਾ ਕੇ 10 ਪਾਸ਼ਾਈਆਂ ਦੀਆਂ ਭਾਵੇਂ ਤਸਵੀਰਾਂ ਹੀ ਆਉ ਇਹ ਸ਼ਰਾਬ ਪੀ ਰਿਆ ਤੇ ਸ਼ਰਾਬ ਦੇ ਛਿੱਟੇ ਫੋਟੋ ਤੇ ਮਾਰ ਰਿਆ 20ਵੀਂ ਸਦੀ ਦੇ ਮਹਾਨ ਸਿੱਖ ਮਾਨਯੋਧੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਲੇ ਉਸੇ ਵੀਡੀਓ ਦੀ ਉਹਨਾਂ ਦੀ ਤਸਵੀਰ ਜਿਹੜੀ ਆ ਤੀਰ ਉਹਨਾਂ ਦੇ ਹੱਥ 'ਕਾ ਸਟੈਚੂ ਪਿਆ ਉਹਨਾਂ ਦਾ ਛੋਟਾ ਜਿਹਾ ਪਹਿਲਾਂ ਇਹ ਉੱਥੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰਦਾ ਤੇ ਫੇਰ ਇਹ ਉੱਤੇ ਸ਼ਰਾਬ ਦੇ ਛਿੱਟੇ ਮਾਰਦਾ ਪਿਸ਼ਾਬ ਇਹਨੂੰ ਆਉਂਦਾ ਨਹੀਂ ਇਹਦੀਆਂ ਸ਼ਿਕਾਇਤਾਂ ਆਈਆਂ ਇਹ ਵੀਡੀਓ ਸੱਚੀ ਆ ਕਿ ਝੂਠੀ ਇਹ ਜਾਂਚ ਦਾ ਵਿਸ਼ਾ ਪਰ ਆਕਾਲ ਤੱਕ ਸਾਹਿਬ ਇਸ ਵੀਡੀਓ ਦੀ ਜਾਂਚ ਕਰਾਊਗਾ ਤੇ ਜੇ ਮੇ ਰਿਪੋਰਟ ਆਉਂਦੀ ਆ ਇਹ ਜਿਹੜਾ ਸੀਆਮਾ ਜਿਹੜਾ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦਾ ਵਾਰ-ਵਾਰ ਕਰਦਾ ਪੰਥ ਕਰਵਤਾਂ ਦੇ ਮੁਤਾਬਕ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਕਿਉਂਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਆਪਣੇ ਸ਼ਹੀਦਾਂ ਦੀ ਬੇਅਦਬੀ ਇਹ ਸਹਾਰ ਨਹੀਂ ਕਰ ਸਕਦੇ ਇਸ ਕਰਕੇ ਅਸੀਂ ਫੈਸਲਾ ਕੀਤਾ ਕਿਉਂਕਿ ਇਹ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ ਰਹਿਤ ਮਰਿਆਦਾ ਨੂੰ ਚੁਣੌਤੀ ਦੇ ਰਿਹਾ ਇਹਦੀਆਂ ਵੀਡੀਓ ਇਦਾਂ ਦੀ ਘੁੰਮ ਰਹੀ ਆ ਤੁਸੀਂ ਵੀ ਦੇਖੀ ਹੋਗੀ ਉਹ ਇਹ ਸਾਰੇ ਕੁਸ਼ਣ ਨੂੰ ਦੇਖਦੇ ਆ ਕਿਉਂਕਿ ਅਕਾਲ ਤਖਤ ਸਾਹਿਬ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਸ਼ਾ ਦਾ ਕੋਈ ਆਮ ਬੰਦਾ ਸਹਿਜ ਸੁਭਾਏ ਗੱਲ ਕਹਿ ਰਿਹਾ ਵੇ ਤੇ ਕੋਈ ਬੰਦਾ ਉਹਨੂੰ ਇਗਨੋਰ ਕਰ ਸਕਦਾ ਵੀ ਕੋਈ ਨਹੀਂ ਪਰ ਇੱਕ ਮੁੱਖ ਮੰਤਰੀ ਸਟੇਟ ਦਾ ਉਹ ਵਾਰ-ਵਾਰ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੇ ਉਹਦੀ ਮਰਿਆਦਾ ਨੂੰ ਚੈਲੰਜ ਕਰੇ ਔਰ ਉਹ ਰਾਜ ਸੱਤਾ ਦੀ ਹੈਂਕੜ ਦੇ ਵਿੱਚ ਕਰ ਰਿਹਾ ਵੀ ਮੈਂ ਰਾਜ ਸੱਤਾ ਦੇ ਬੈਠਾ ਮੈਂ ਕੁਝ ਵੀ ਕਰ ਲੂੰਗਾ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਆ ਉਹਨੂੰ ਕਾਇਮ ਰੱਖਾਂਗੇ ਇਹਦੇ ਲਈ ਅਸੀਂ ਫੈਸਲਾ ਕੀਤਾ ਪਿਛਲੇ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਆ ਭਗਵੰਤ ਮਾਨ ਵੱਲੋਂ ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ ਜਾਣ ਬੁੱਝ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਬੰਦ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੋਸ਼ ਇਤਰਾਜਯੋਗ ਵੀਡੀਓ ਸਾਹਮਣੇ ਆਈਆਂ ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ 20ਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤ ਇਤਰਾਜਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ ਇਸ ਸਬੰਧੀ ਸਤਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚਅਦੇ ਤੇ ਬੈਠੇ ਹੋ ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੰਕੜ ਨੂੰ ਦਰਸਾਉਂਦੇ ਆ ਕਿਉਂਕਿ ਤੁਸੀਂ ਪੱਤ ਤੋਂ ਤੇ ਸਿੱਖ ਰਵੈਤ ਅਨੁਸਾਰ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ ਇਸ ਲਈ ਤੁਹਾਨੂੰ ਮਿਤੀ 2 ਮਾਰਗ ਨਾਨਕਸ਼ਹੀ ਸੰਮਤ 557 ਮੁਤਾਬਕ 15 ਜਨਵਰੀ 2026 ਨੂੰ ਨਿੱਜੀ ਤੌਰ ਤੇ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ ਇੱਥੇ ਮੈਂ ਸਪਸ਼ਟ ਕਰਾਂ ਫਿਰ ਇੱਕ ਵਾਰੀ ਨਹੀਂ ਇਹਨੇ ਕਈ ਵਾਰੀ ਆਕਾਲ ਤਖਤ ਸਾਹਿਬ ਦਾ ਨਾਮ ਲੈ ਲੈ ਕੇ ਵੰਗਾਰਿਆ ਅ ਰਾਜ ਸત્તા ਦੀ ਹੰਕਾਰ ਆ ਇੱਥੇ ਗਿਆਨੀ ਦਇਲ ਸਿੰਘ ਮੁੱਖ ਰਾਸ਼ਟਰਪਤੀ ਤੇ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਲਿਆ ਗਿਆ ਏ ਇਹ ਆਕਾਲ ਤਖਤ ਸਾਹਿਬ ਆ ਇਹ ਰਾਜ ਸત્તા ਦੀ ਪਰਵਾਹ ਨਹੀਂ ਕਰਦਾ ਇਹ ਸਿਧਾਂਤਾਂ ਦੀ ਗੱਲ ਕਰਦਾ ਏ ਮਰਿਆਦਾ ਦੀ ਗੱਲ ਕਰਦਾ ਔਰ ਵਾਰ-ਵਾਰ ਜਿਹੜਾ ਕਹਣਾ ਕਿ ਗੋਲਕ ਵਿੱਚ ਪੈਸੇ ਨਾ ਪਾਓ ਮੈਂ ਪਹਿਲਾਂ ਵੀ ਇਹਨੂੰ ਕਿਹਾ ਸੀ ਵੀ ਤੂੰ ਨਾ ਪਾ ਪੈਸੇ ਬੰਦ ਕਰ ਦੇ ਇਹਨੂੰ ਉਹ ਵਹਿਮ ਆ ਇੱਕ ਪਿੰਡ ਦੇ ਵਿੱਚ ਇੱਕ ਮਾਈ ਨੇ ਕੁੱਕੜ ਰੱਖਿਆ ਤੇ ਕੁੱਕੜ ਜਦੋਂ ਸਵੇਰੇ ਬਾਂਗ ਦਿੰਦਾ ਸੀ ਸਵੇਰੇ ਉਹਨੇ ਬਾਂਗ ਦੇਣੀ ਉਹਦਾ ਸੂਰਜ ਵੀ ਚੜਦਾ ਹੈ ਪਿੰਡ ਵਾਲੇ ਵੀ ਉੱਠਦੇ ਉਹਦੀ ਪਿੰਡ ਵਾਲਿਆਂ ਨਾਲ ਕਿਸੇ ਗੱਲੋਂ ਐਵੇਂ ਲੜਾਈ ਹੋ ਗਈ ਤੇ ਉਹ ਜਿਹੜੀ ਮਾਈ ਆ ਉਹ ਪਿੰਡ ਛੱਡ ਕੇ ਚਲ ਗਈ ਤੇ ਅਗਲੇ ਪਿੰਡ ਜਾ ਕੇ ਜਦੋਂ ਕੁਝ ਦਿਨਾਂ ਬਾਅਦ ਉਹਨੂੰ ਉਹ ਪਿੰਡ ਦੇ ਲੋਕ ਮਿਲੇ ਉਹ ਕਹਿੰਦੀ ਵੀ ਜਦੋਂ ਦੀ ਮੈਂ ਪਿੰਡ ਛੱਡਤਾ ਤੁਹਾਡੇ ਪਿੰਡ ਤੇ ਸੂਰਜ ਨਹੀਂ ਚੜ੍ਹਿਆ ਨਾ ਕਿਉਂਕਿ ਮੇਰਾ ਕੁੱਕੜ ਬਾਂਗ ਦਿੰਦਾ ਹੀ ਸੂਰਜ ਚੜ੍ਹਦਾ ਹੀ ਤੇ ਲੋਕ ਉੱਠਦੇ ਇਸ ਬੰਦੇ ਨੂੰ ਇਹ ਹੰਕਾਰ ਆ ਵੀ ਸ਼ਾਇਦ ਮੈਂ ਪੈਸੇ ਕੋਈ ਗੋਲਕ ਚ ਪਾ ਰਿਆਂ ਇਹ ਵਾਰ-ਵਾਰ ਗੁਰੂ ਦੀਆਂ ਗੋਲਕਾਂ ਆ ਪਿਛੇ ਜਿਹੜਾ ਆਇਆ ਤੇ ਕਿੰਨੀ ਸੇਵਾ ਗੁਰੂ ਦੀਆਂ ਸੰਗਤਾਂ ਨੇ ਕੀਤੀ ਦਸਵੰਦ ਦੀ ਪਰੰਪਰਾ ਨਾਲ ਕੋਵਿਡ-19 ਚ ਕਿੰਨਾ ਕੁਸ਼ ਹੋਇਆ ਸਿੱਖਾਂ ਦਾ ਦਸਵੰਦ ਤੇ ਸਰਬੱਤ ਦੇ ਭਲੇ ਤੇ ਲੱਗਦਾ ਤੋ ਇਹਨੂੰ ਵਹਿਮ ਆਏ ਕਿ ਮੈਂ ਮੇਰੇ ਕਰਕੇ ਸ਼ਹਿਰ ਸਾਰਾ ਕੁਝ ਚੱਲ ਰਿਹਾ ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਤੂੰ ਭਾਵੇਂ ਗੋਲਕ ਵਿੱਚ ਪੈਸੇ ਪਾ ਜਾਂ ਨਾ ਮਾ ਤੈਨੂੰ ਕੋਈ ਕਹਿੰਦਾ ਕੋਈ ਮਜਬੂਰ ਕਰਦਾ ਪਰ ਵਾਰ-ਵਾਰ ਗੋਲਕਾਂ ਦੇ ਸਵਾਲ ਅਕਾਲ ਤਖਤ ਦੀ ਮਰਿਆਦਾ ਦੇ ਸਵਾਲ ਇਸ ਕਰਕੇ ਇਹਨੂੰ ਇੱਥੇ ਸਪਸ਼ਟੀ ਕਰ ਲਈ ਸੱਦਿਆ ਗਿਆ ਔਰ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਕੋਈ ਵੀ ਬੰਦਾ ਲਲਕਾਰੂਗਾ ਉਹਨੂੰ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਊਗਾ ਬਾਕੀ ਸਰਕਾਰ ਸਪੀਕਰ ਸੰਧਵਾ ਸਾਹਿਬ ਬਰਗਾੜੀ ਮਾਮਲੇ ਦੇ ਵਿੱਚ ਉਹਨਾਂ ਨੇ ਜਦੋਂ ਉੱਥੇ ਧਰਨਾ ਵੀ ਚੁਕਾਇਆ ਨਾ ਤੇ ਕਹਿੰਦੇ ਇਹ ਵੀ 24 ਘੰਟੇ ਆਜੇ ਇਨਸਾਫ 4 ਸਾਲ ਹੋ ਗਏ ਕਿੱਥੇ ਆ ਦੋਸ਼ੀ ਅਜੇ ਤੱਕ ਤੇ ਉਹਨਾਂ ਨੂੰ ਇੱਥੇ ਪੇਸ਼ ਨਹੀਂ ਕੀਤਾ ਗਿਆ ਪੰਜਾਬ 'ਚ ਜਿਨ੍ਹਾਂ ਤੇ ਪਰਚਾ ਦਰਜਾ ਇਸ ਕਰਕੇ ਇੱਥੇ ਵੀ ਵਿਚਾਰ ਹੋ ਗਿਆ ਉਹ ਨਾਲੇ ਸਮੇਂ ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਰੀ ਆਪਸੋ ਦੇਖੋ ਚੰਗੀ ਗੱਲ ਕਿਉਂਕਿ ਮਸਲਾ ਜਥੇ ਨਾਲ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਕੁਝ ਲੋਕਾਂ ਨੇ ਜੋੜਤਾ ਹੈ ਭਾਵੇਂ ਕਿ ਉਹ ਬੀਬੀ ਦੇ ਇੱਥੇ ਕੁਝ ਮਾਮਲੇ ਚੱਲਦੇ ਸੀ ਉਹ ਤੋਂ ਬਚਣ ਲਈ ਉੱਥੇ ਚੱਲ ਗਈ ਕਿੰਨੇ ਲੋਕ ਆ ਜਿਹੜੇ ਦੇਸ਼ ਛੱਡ ਕੇ ਭੱਜ ਜਾਂਦੇ ਜਦੋਂ ਕਿ ਮਾਮਲੇ ਹੁੰਦੇ ਔਰ ਇਹਨੂੰ ਜਾਣਬੁੱਝ ਕੇ ਸਿੱਖਾਂ ਦੇ ਜਥੇ ਨਾਲ ਜੋੜਿਆ ਏ ਔਰ ਚੰਗੀ ਗੱਲ ਉਹਨਾਂ ਨੇ ਵਾਪਸ ਕੀਤਾ ਨੂੰ ਔਰ ਉਹਦੇ ਤੇ ਜੋ ਵੀ ਕਾਰਵਾਈ ਅੱਧਰ ਦੀ ਹਕੂਮਤ ਨੂੰ ਕਰਨੀ ਆ ਉਹ ਬਣਦੀ ਉਹ ਕਰਨੀ ਚਾਹੀਦੀ 348 ਸੂਬਾ ਮਾਮਲੇ ਸਿੱਟ ਨੇ ਸਬੰਨ ਭੇਜ ਅਕਤਰਪਤਪ ਉਸੇ ਗੁਰੰ ਨੂੰ ਇਜ਼ਾਮ ਲਾਇਆ ਕਿ ਐਜੀਪੀ ਸਹਿਯੋਗਨੀ ਕਾਰੀ ਜਾਂਚ ਤੇ ਦੇਖੋ ਜੋ ਵੀ ਉਹ ਮਾਮਲਾ ਚੱਲ ਰਿਹਾ ਉਹਦੇ ਸਬੰਧਿਆ ਅਕਾਲ ਤੱਕ ਸਭ ਤੋਂ ਇੱਕ ਆਦੇਸ਼ ਹੋ ਚੁੱਕਾ ਪਿਛਲੇ ਸਮੇਂ ਔਰ ਉਹ ਆਦੇਸ਼ ਹਮੇਸ਼ਾ ਲਈ ਲਾਗੂ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪ੍ਰਦੀਪ ਕਲੇਰ ਨੇ ਜਿਹੜੇ ਬੰਦਿਆਂ ਦੇ ਬਾਰੇ ਕਿਹਾ ਭਾਈ ਇਹਨਾਂ ਬੰਦਿਆਂ ਨੇ ਸਾਡੇ ਕੋਲੋਂ ਬੇਅਦਬੀ ਕਰਵਾਈ ਹਣੀ ਪ੍ਰੀਤਾ ਦਾ ਨਾਮ ਲਿਆ ਡੇਰਾ ਮੁਖੀ ਦਾ ਨਾਮ ਲਿਆ ਉਹਨਾਂ ਬੰਦਿਆਂ ਤੇ ਉਹਨਾਂ ਬੰਦਿਆਂ ਨੂੰ ਪੰਜਾਬ ਚ ਲਿਆਉਣਾ ਚਾਹੀਦਾ ਕਿਉਂ ਨਹੀਂ ਲਿਆ ਰਹੇ ਬੇਅਦਬੀ ਦੇ ਦੋਸ਼ੀ ਆ ਜਿਹੜੇ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਨਾ ਇਹ ਬੇਅਦਬੀ ਕਿੰਨੇ ਕਰਵਾਈ ਜਿਹਦੇ ਨਾਮ ਲੈਏ ਉਹਨੇ ਬੇਅਦਬੀ ਕਰਵਾਉਣ ਚ ਸਦੋ ਉਹਨਾਂ ਨੂੰ ਜਿਹੜੇ ਇੱਕ ਸਿਆਸਤਦਾਨ ਦਾ ਜ਼ਿਕਰ ਕਰ ਰਹੇ ਆ ਉਨੇ ਕਿਹਾ ਕਿ ਉਸ ਸਿਆਸਤਦਾਨ ਦੇ ਕਹਿਣ ਤੇ ਸਾਰਾ ਕੁਝ ਹੋੰਦਾ ਰਿਹਾ ਔਰ ਉਸ ਸਿਆਸਤਦਾਨ ਨੇ ਇੱਕ ਤੇ ਆਤਮਰਥ ਇਤਿਆਸਿਕ ਕਰਕੇ ਉੱਤੇ ਤੁਹਾਡਾ ਬਾਬਾ ਤੇ ਇੱਥੇ ਮੈਂ ਬਾਬਾ ਦੇਖੋ ਜਿਹੜੀ ਸਾਡੇ ਕੋਲ ਜੱਜਮੈਂਟ ਆ ਸਟੇਟਮੈਂਟ ਉਹਦੇ ਤੇ ਉਹਨੇ ਕਿਹਾ ਕਿ ਆ ਬੰਦਿਆਂ ਨੇ ਹਣੀਪ੍ਰੀਤ ਨੇ ਜਾਂ ਡੇਰਾ ਮੁਖੀ ਨੇ ਸਾਡੇ ਕੋਲੋਂ ਕਰਵਾਇਆ ਉਹਨੇ ਖੁਦ ਵੀ ਮੰਨਿਆ ਸਰਕਾਰੀ ਗਵਾਹ ਬਣਿਆ ਤੋਂ ਜਿਨ੍ਹਾਂ ਨੇ ਬੇਅਦਬੀ ਕਰਵਾਈ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲਿਆਂਦਾ ਜਾ ਰਿਹਾ